ਸਰ ਜੀ ਸਭ ਮਜ਼ਦੂਰੀ ਕਰਨੇ ਸਨ ਜੀ ਸਰ ਜੀ ਅਚਾਨਣ ਆ ਪਿੰਡਾਂ ਚ ਤੇ ਰਾਤੀ ਆ ਰਹੇ ਸੀਗੇ ਇੱਕ ਗੱਡੀ ਦੇ ਬੈਲਡਾ ਟੁੱਟ ਗਿਆ ਤਾਂ ਬੈਲਡਾ ਲਾ ਕੇ ਟੁਰਨ ਲੱਗੇ ਆ ਮਗਰੋਂ ਕੋੜਿਆਂ ਨੇ ਜਬਰਦਸ ਥੋਕ ਕੇ ਲਿਆ ਕੇ ਇੱਕ ਸਾਡਾ ਮਤਲਬ ਮੁੱਕੇ ਲਖਤਮ ਹੋ ਗਿਆ ਟੇਕਣ ਥੁਲੋ ਕੱਢਿਆ ਬਹੁਤ ਮੁਸ਼ਕਿਲ ਬਚਿਆ ਤੇ ਕੋੜਿਆਂ ਨੂੰ ਪਤਾ ਨਹੀਂ ਲੱਗਿਆ ਕਿ ਕੀ ਗਿਆ ਇਹ ਕਿੱਥੇ ਕਰਕੇ ਵਾਇਆ ਹੱਸਾ ਇਆ ਸੋ ਜਿੱਥੇ ਬੇਗਲ ਬੱਕਾ ਦੇ ਕੋਲ ਪੰਪ ਦੇ ਨੇੜੇ ਜੇ ਰੋਲਾ ਵੀ ਨਹੀਂ ਆ ਗਿਆ ਸੀ ਜੇ ਕੁਝ ਹੋ ਜਾਂਦਾ ਤਾਂ ਮੈਂ ਕੀ ਕਰਦੀ ਇਹਦੇ ਬੱਚਾ ਇੱਕੋ ਹੈ ਸੀ ਇਹ ਰੋਜ਼ ਜਾਂਦਾ ਕੰਮ ਤੇ ਹਾਂ ਜੀ ਰੋਜ਼ ਜਾਂਦਾ ਤੁਹਾਨੂੰ ਕੀ ਕਹਿ ਕੇ ਗਿਆ ਸੀ ਇਸ ਵਾਰ ਕੰਮ ਤਾਂ ਚੱਲ ਰਿਹਾ ਸੀਗਾ ਠੀਕ ਹੈ ਤੇ ਰਾਤ ਨੂੰ ਛੋੜ ਕੇ ਤਾਂ ਦੇਖਦਾ ਮੈਂ ਅੱਛਾ ਚ ਆ ਗਿਆ ਦੁਬਾਰਾ 5 ਮਿੰਟ ਬਾਅਦ ਫੋਨ ਦੇ ਦੂਜੇ ਵੱਡੇ ਦਾ ਫੋਨ ਆਇਆ ਕਹਿੰਦਾ ਚਾਚੀ ਜੀ ਐਕਸੀਡੈਂਟ ਹੋ ਗਿਆ ਤੁਸੀਂ ਹਸਪਤਾਲ ਆ ਜਾਓ ਫਿਰ ਮੈਨੂੰ ਲੈ ਆਏ ਬਾਹੂ ਮੇਰੀ ਸਾਰੇ ਇਕੱਠੇ ਹੋ ਗਏ ਬਹੁਤ ਬੁਰਾ ਹਾਲ ਸੀਗਾ ਤੇ ਕਰੋ ਜਿੰਨਾ ਖਤਰਮ ਕਰ ਸਕੀਂ ਮੇਰੀ ਸਾਰੀ ਮਦਦ ਕਰ ਦੇਸੀ ਦੋ ਟਰੈਂਪੂ ਲੱਦੂਆ ਮੰਡੀ ਤੋ ਆ ਰਹੇ ਸੀਗੀ ਇਹਨਾਂ ਦੀਆਂ ਦੋਵਾਂ ਦੀਆਂ ਇੱਕ ਦੀ ਬੈਲਟ ਟੁੱਟ ਗਈ ਸੀ ਤੇ ਸਾਈਡ ਤੇ ਲਾ ਕੇ ਟਰੈਂਪੂ ਦੀ ਬੈਲਟਾਂ ਮੰਗਦੇ ਬੀ ਸੀ ਤੇ ਵਿੱਚੋਂ ਕੋਲਾ ਆਇਆ ਇਹਨਾਂ ਨਾਲ ਮਾਰ ਕੇ ਚਲਾ ਗਿਆ ਇੱਕ ਬੰਦਾ ਮੋਕੇ ਤੇ ਮਰ ਗਿਆ ਤੇ ਦੀਆਂ ਲੱਤਾਂ ਟੁੱਟੀਆਂ ਉਹਨੂੰ ਬਠੇਂਦੇ ਲੱਗੇ ਨਹੀਂ ਤੇ ਆ ਦੋ ਬੰਦੇ ਅੱਤੇ ਬਠੇ ਗਏ ਜਿੰਦੇ ਡੈਥ ਹੋਈ ਹੋ ਕਿਥੋਂ ਦੇ ਰਹਿਣ ਵਾਲਾ ਹੈ ਉਹ ਇੱਕ ਫਾਈਲ ਲਿਖਾ ਦਿਜੀਏ ਪਾਸੀ ਅ ਸੰਕਲੋਨੀ ਦਾ ਜਸਨ ਸਿੰਘ ਸਾਹਿਬ ਮੁੰਨਾ ਜਿਹੜੇ ਗੱਡੀ ਨਾਲ ਫੜਨਾ ਜੀ ਗੋਨੀ ਗੋਨੀ ਜੀ ਤੁੰਦਨੀ ਉਹਨੇ ਘੱਟ ਮਾਰੀ ਜੀ ਘੱਟ ਮਾਰ ਕੇ ਮਾਰ ਕੇ ਨਿਕਲ ਗਿਆ ਗੱਡੀ ਤੇਜ਼ ਹੈਗੀ ਸੀ ਕੋੜਾ ਆਗਾ ਜੀ ਕੋੜਾ ਇਹ ਮੇ ਨੂੰ ਕੰਮ ਕਰਦੇ ਸਭ ਅੱਜ ਇੰਤਰਾ ਤੇ ਬਾਹੂ ਨਾਲ ਇਹ ਆਦਾ ਪਾਰ ਕਰਦਾ ਹੀ ਮੈਂ ਪਾਸੀ ਆਂਦੀ ਨੂੰ ਵਿੱਚ ਕਰਦਾ ਮੋਟੀ ਕਰਦੇ ਆ ਮਾਲਕ ਨੇ ਸਾਨੂੰ ਕਿਉਂ ਨਹੀਂ ਲੈ ਮਾਰਦਾ ਕੋ ਤਾਂ ਨੂੰ ਇਹ ਪਤਾ ਲੱਗਾ ਰੈਸੀਡੈਂਟ ਹੋ ਗਿਆ ਬਾਹੂ ਨੂੰ ਸਾਨੂੰ ਸੱਦਿਆ ਨਾ ਹੀ ਨਾ ਹੀ ਕੋਈ ਪੇ ਬਹੁਤ ਇਹ ਤਾਂ ਇਹੋ ਕਹਿੰਦੇ ਵੀ ਇਨਸਾਫ ਮਿਲਣੀ ਚਾਹੀਦੀ ਆਪਾਂ ਨੂੰ ਟਰੱਕ ਦਾ ਫਰਨਾ ਚਾਹੀਦਾ ਪਤਾ ਨਹੀਂ ਕਿ ਕਿਤੇ ਮਾਰਿਆ ਕੀ ਹੋਇਆ ਉਹ ਨਾ ਇਹਨਾਂ ਦਾ ਗਨਾਵ ਤੇ ਰਹਿਣਾ ਸਾਡਾ ਸਾਡੀ ਕਿਸਮਤ ਇਹ ਉਹ ਦਾ ਉਹਨਾਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ ਜੀ ਸਭ ਮਜ਼ਦੂਰੀ ਕਰਨੇ ਸੰਬੰਧੀ ਸਰ ਜੀ ਉੱਥੇ ਜਾਣਦੇ ਆ ਪਿੰਡਾਂ 'ਚ ਤੇ ਰਾਤੀ ਆ ਰਹੇ ਸੀਗੇ ਇੱਕ ਗੱਡੀ ਦੇ ਬੈਲ ਡੁੱਟ ਗਏ ਤਾਂ ਬੈਲ ਜਿਹਾ ਕੇ ਟੁਰਨ ਲੱਗੇ ਆ ਸਮਗਰੋ ਕੋੜਿਆਂ ਨੇ ਜਬਰਦਸਤ ਥੋਕ ਕੇ ਲਿਆ ਕੇ ਇੱਕ ਛੋਟਾ ਬੰਦਲ ਮੁੱਕੇ ਹੀ ਖਤਮ ਹੋ ਗਿਆ ਟੈਕਨ ਤੋਂ ਲੋ ਕੱਢਿਆ ਅੰਮ੍ਰਿਤ ਬਹੁਤ ਮੁਸ਼ਕਿਲ ਬਚਿਆ ਤੇ ਕੋੜੇ ਨੂੰ ਪਤਾ ਨਹੀਂ ਲੱਗਿਆ ਕਿ ਕਿੱਥੇ ਗਿਆ ਇਹ ਕਿੱਥੇ ਕਰਕੇ ਫਿਆ ਹੱਸਾ ਇਹ ਹੱਸਾ ਹੈ ਜਿੱਥੇ ਬੇਗਨ ਬੈਕਾ ਦੇ ਕੋਲ ਪੰਪ ਦੇ ਨੇੜੇ ਜੇ ਮਾਲਾ ਵੀ ਨਹੀਂ ਹੈਗਾ ਸੀ ਜੇ ਕੁਝ ਹੋਣਾ ਤਾਂ ਮੈਂ ਕੀ ਕਰਦੀ ਇਹਦਾ ਬੱਚਾ ਇੱਕੋ ਹੈ ਸੀ ਤੇ ਰੋਜ਼ ਜਾਂਦਾ ਕੰਮ ਤੇ ਹਾਂਜੀ ਰੋਜ਼ ਜਾਂਦਾ ਤੁਹਾਨੂੰ ਕੀ ਕਹਿ ਕੇ ਗਿਆ ਸੀ ਇਸ ਵਾਰ ਕਾਬੂ ਤਾਂ ਚੱਲਿਆ ਸੀਗਾ ਠੀਕ ਹੈ ਤੇ ਰਾਤ ਨੂੰ ਸੌਣ ਕੇ ਤਾਂ ਦੇਖਿੰਦਾ ਮੈਂ ਸ਼ਹਿਰ ਚ ਆ ਗਿਆ 12-5 ਮਿੰਟ ਬਾਅਦ ਫੋਂਡੇ ਦੂਜੇ ਵੱਡੇ ਦਾ ਫੋਨ ਆਇਆ ਕਿ ਦਾ ਚਾਚੀ ਜੀ ਐਕਸੀਡੈਂਟ ਹੋ ਗਿਆ ਤੁਸੀਂ ਹਸਪਤਾਲ ਆ ਜਾਓ ਫਿਰ ਮੈਨੂੰ ਲੈ ਆਏ ਬਾਹੂ ਮੇਰੀ ਸਾਰੇ ਇਕੱਠੇ ਹੋ ਗਏ ਬਹੁਤ ਬੁਰਾ ਹਾਲ ਸੀਗਾ ਕਿ ਕਰੋ ਜਿੰਨਾ ਖਤੜਮ ਕਰ ਸਕੀ ਮੇਰੀ ਸਾਰੀ ਮਦਦ ਕਰ ਦਿੱਤੀ ਦੋ ਐਂਬੂਲੈਂਸ ਦੂਗਾ ਮੰਡੀ ਤੋਂ ਆ ਰਹੀ ਸੀ ਇਹਨਾਂ ਦੀਆਂ ਦੋਵਾਂ ਦੀਆਂ ਇੱਕ ਦੀ ਬੈਲਟ ਟੁੱਟ ਗਈ ਸੀ ਜੇ ਸਾਈਡ ਤੇ ਲਾ ਕੇ ਟੈਂਪੋ ਦੀ ਬੈਲਟਾਂ ਮੰਗਦੇ ਬੀ ਸੀ ਤੇ ਵਿੱਚੋਂ ਕੋਲਾ ਆਇਆ ਇਹਨਾਂ ਨੂੰ ਮਾਰ ਕੇ ਤੇ ਲਾ ਕੇ ਇੱਕ ਬੰਦਾ ਮੋਕੇ ਤੇ ਮਰ ਗਿਆ ਇੱਕ ਦੀਆਂ ਲੱਤਾਂ ਟੁੱਟੀਆਂ ਉਹਨੂੰ ਬਠੇ ਡੇ ਲਗੇ ਨਹੀਂ ਤੇ ਆ ਦੋ ਬੰਦੇ ਅੱਤੇ ਬਿਠੇਗੇ ਜਿੰਦੀ ਡੈਥ ਹੋਈ ਉਹ ਕਿਥੋਂ ਦੇ ਰਹਿਣਾ ਲੈ ਉਹ ਐਥੂ ਫਾਇਲ ਲਿਗਾ ਦੀ ਅੱਛਾ ਸਰਸਨ ਕਲੋਨੀ ਦਾ ਜਿਸਨੂੰ ਇਨਸਾਬ ਮੁੰਨਾ ਜਿਹੜੇ ਗੱਟੀਰੋਂ ਫੜਨਾ ਜੀ ਗੱਲ ਨੂੰ ਕੋਲਨੀ ਤੋਂ ਉਹਨੇ ਨਹੀਂ ਉਹਨੇ ਘੱਟ ਮਾਰੀ ਜੀ ਘੱਟ ਮਾਰ ਕੇ ਮਾਰ ਕੇ ਨਿਕਲ ਗਿਆ ਗੱਡੀ ਤੇਜ਼ ਹੈਗੀ ਕੋੜਾ ਆਗਾ ਜੀ ਕੋੜਾ ਇਹ ਮੇਰੇ ਕੋਲ ਕੰਮ ਕਰਦੇ ਸਭ ਅੱਜ ਇੰਤਰਾਪ ਤੇ ਬਾਹੂ ਨਾਲ ਇਹ ਆਪਦਾ ਪਾਰ ਕਰਦਾ ਹੀ ਮੈਂ ਪਾਸੀ ਆਂਦੀ ਨੂੰ ਵਿੱਚ ਕਰਦਾ ਰੋਟੀ ਖਾਂਦੇ ਆ ਮਾਲਕ ਨੇ ਸਾਨੂੰ ਜੋ ਮੈਨੇ ਮਾਰਿਆ ਕੋ ਤੁਹਾਨੂੰ ਇਹ ਪਤਾ ਲੱਗਾ ਵਿਸੀਡੈਂਟ ਹੋ ਗਿਆ ਗਾਵਾ ਨੂੰ ਸੰਸਦਿਆ ਨਹੀਂ ਬਣਾਏ ਕੋਈ ਪੇ ਕੋਈ ਇਹ ਤਾਂ ਇਹੋ ਕਹਿੰਦੇ ਵੀ ਇਨਸਾਫ ਮਿਲਣੀ ਚਾਹੀਦੀ ਆਪਾਂ ਨੂੰ ਟਰੱਕ ਦਾ ਫੜਨਾ ਚਾਹੀਦਾ ਪਤਾ ਨਹੀਂ ਕਿ ਕਿਤੇ ਮਾਰਿਆ ਕੀ ਹੋਇਆ ਉਹ ਨਾ ਇਹਨਾਂ ਨਾਲ ਗਨਾਬ ਤੇ ਰਹਿਣਾ ਸਾਡਾ ਸਾਡੀ ਕਿਸਮਤ ਇਹ ਉਹ ਦਾ ਉਹਨਾਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ